ਜਗਰਾਉਂ ਦੇ ਵਿੱਚ ਪਹੁੰਚੇ ਹੋਏ ਆ ਕਿ ਕਿਸਾਨਾਂ ਦੇ ਵੱਲੋਂ ਕਾਲ ਦਿੱਤੀ ਗਈ ਸੀ ਵੀ ਜਿਹੜੇ MLA ਆ ਜਾਂ ਮੰਤਰੀ ਆ, ਉਹਨਾਂ ਦੇ ਘਰਾਂ ਦਾ ਘਿਰਾਓ ਕਰਨਾ ਵਾ।
ਕਿਸਾਨਾਂ ਨਾਲ ਧੱਕਾ ਕੀਤਾ ਗਿਆ ਸ਼ੰਭੂ ਬਾਰਡਰ ਤੇ, ਉਹਨਾਂ ਦੀਆਂ ਟਰਾਲੀਆਂ ਚੋਰੀ ਕੀਤੀਆਂ ਗਈਆਂ, ਉਹਨਾਂ ਦੇ ਸਿਲੰਡਰ, ਏਸੀ ਤੇ ਉੱਥੋਂ ਧਰਨਾ ਜਿਹੜਾ ਵਾ ਡਾਂਗਾ ਮਾਰ ਕੇ ਉਹ ਐਸਐਚਓ ਨੇ ਚੁਕਾਇਆ। ਉਹਦੇ ਰੋਸ ਵਜੋਂ ਤੇ ਕਿਸਾਨ ਆਗੂ ਮਨਜੀਤ ਰਾਏ ਜਾਂ ਆਪਣੇ ਹੋਰ ਜਿੰਨੇ ਵੀ ਕਿਸਾਨ ਮਜ਼ਦੂਰ ਮੋਰਚੇ ਦੇ ਆਗੂ ਉਹਨਾਂ ਨੂੰ ਗ੍ਰਿਫਤਾਰ ਕੀਤਾ, ਕਿਸੇ ਨੂੰ ਪਟਿਆਲੇ, ਕਿਸੇ ਨੂੰ ਫਰੀਦਕੋਟ ਜੇਲ੍ਹਾਂ ਵਿੱਚ ਡੱਕਿਆ ਗਿਆ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਮੈਜਿਕ ਟੀਵੀ, ਮੈਂ ਤੁਹਾਡਾ ਆਪਣਾ ਜਗਰੂਪ ਸਿੰਘ। ਅੱਜ ਅਸੀਂ ਜਗਰਾਉਂ ਦੇ ਵਿੱਚ ਪਹੁੰਚੇ ਹੋਏ ਆ ਕਿ ਕਿਸਾਨਾਂ ਦੇ ਵੱਲੋਂ ਕਾਲ ਦਿੱਤੀ ਗਈ ਸੀ ਵੀ ਜਿਹੜੇ MLA ਆ ਜਾਂ ਮੰਤਰੀ ਆ, ਉਹਨਾਂ ਦੇ ਘਰਾਂ ਦਾ ਘਿਰਾਓ ਕਰਨਾ ਵਾ। ਇਸ ਦੇ ਦਰਮਿਆਨ ਸਾਡੇ ਨਾਲ ਗੱਲਬਾਤ ਕਰਨਗੇ ਜਸਪ੍ਰੀਤ ਸਿੰਘ ਢੱਟ, ਜ਼ਿਲ੍ਹਾ ਪ੍ਰਧਾਨ ਕਿਸਾਨ ਯੂਨੀਅਨ ਦੁਆਬਾ। ਆਪਾਂ ਉਹਨਾਂ ਤੋਂ ਗੱਲਬਾਤ ਪੁੱਛਦੇ ਹਾਂ ਵੀ ਇਹ ਕੀ ਗੱਲਬਾਤ ਸੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਜਿਹੜਾ ਇਹ ਕਿਸਾਨਾਂ ਦੇ ਵੱਲੋਂ ਕਾਲ ਆਈ ਸੀ, ਇਹਦੇ ਬਾਰੇ ਦੱਸੋ।
ਇਹ ਅੱਜ ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚਾ, ਦੋਨੇ ਮੋਰਚਿਆਂ ਵੱਲੋਂ ਜੋ ਕਿਸਾਨਾਂ ਨਾਲ ਧੱਕਾ ਕੀਤਾ ਗਿਆ ਸ਼ੰਭੂ ਬਾਰਡਰ ਤੇ, ਉਹਨਾਂ ਦੀਆਂ ਟਰਾਲੀਆਂ ਚੋਰੀ ਕੀਤੀਆਂ ਗਈਆਂ, ਉਹਨਾਂ ਦੇ ਸਿਲੰਡਰ, ਏਸੀ ਤੇ ਉੱਥੋਂ ਧਰਨਾ ਜਿਹੜਾ ਵਾ ਡਾਂਗਾ ਮਾਰ ਕੇ ਉਹ ਐਸਐਚਓ ਨੇ ਚੁਕਾਇਆ। ਉਹਦੇ ਰੋਸ ਵਜੋਂ ਤੇ ਕਿਸਾਨ ਆਗੂ ਮਨਜੀਤ ਰਾਏ ਜਾਂ ਆਪਣੇ ਹੋਰ ਜਿੰਨੇ ਵੀ ਕਿਸਾਨ ਮਜ਼ਦੂਰ ਮੋਰਚੇ ਦੇ ਆਗੂ ਉਹਨਾਂ ਨੂੰ ਗ੍ਰਿਫਤਾਰ ਕੀਤਾ, ਕਿਸੇ ਨੂੰ ਪਟਿਆਲੇ, ਕਿਸੇ ਨੂੰ ਫਰੀਦਕੋਟ ਜੇਲ੍ਹਾਂ ਵਿੱਚ ਡੱਕਿਆ ਗਿਆ। ਤੇ ਇੱਥੋਂ ਤੱਕ ਇਹੋ ਜਿਹੇ ਆਗੂ ਜਿਹੜੇ ਕੌਮ ਲਈ ਲੜ ਰਹੇ ਆ, ਜਿਹੜੇ ਭੁੱਖ ਹੜਤਾਲਾਂ ਤੇ ਬੈਠੇ ਆ, ਜਗਜੀਤ ਸਿੰਘ ਡੱਲੇਵਾਲ ਵਰਗੇ, ਉਹਨਾਂ ਦਾ ਧੱਕਾ ਕੀਤਾ ਗਿਆ। ਉਹਦੇ ਰੋਸ ਵਜੋਂ ਅੱਜ ਆਹ ਜਿਹੜੀ ਬੀਬੀ ਆ ਆਪਣੀ ਸਰਬਜੀਤ ਕੌਰ ਮਾਣੂਕੇ, ਜਿਹੜੀ ਪਹਿਲਾਂ ਜਿਹਨੇ ਕੋਠੀ ਦੱਬੀ, ਇਹ ਕੋਠੀ ਚੋਰ ਵੀ ਆ, ਇਹਨੇ ਨਰਸਰੀ ਚੋਂ ਬੂਟੇ ਚੱਕ ਲਿਆਂਦੇ, ਉਹਨਾਂ ਦੇ ਪੈਸੇ ਨਹੀਂ ਦਿੱਤੇ, ਬੂਟੇ ਚੋਰ ਵੀ ਆ, ਤੇ ਨਾਲ ਟਰਾਲੀ ਚੋਰ ਜਿਹੜੇ ਉਹ ਆਪਣਾ ਕਬੱਡੀ ਖਿਡਾਰੀ MLA ਆ, ਉਹ ਉਹ ਵੀ ਨਾਲ ਲੜਿਆ ਹੋਇਆ ਵਾ।
ਸਰਬਜੀਤ
ਤੇ ਇਹ ਚੋਰਾਂ ਦੀ ਸਰਕਾਰ ਬਣ ਗਈ। ਆ ਤੀਜਾ ਬਦਲਾਅ ਕਹਿੰਦੇ ਸੀ, ਜਿਹੜੇ ਲੋਕ ਕਹਿੰਦੇ ਆ ਵੀ ਤੀਜਾ ਬਦਲਾਅ ਨਹੀਂ ਆਇਆ, ਮੈਂ ਕਹਿੰਦਾ ਆਇਆ। ਇਹੋ ਜਿਹੇ MLA ਮਿਲਣੇ ਆ ਜਿਹੜੇ ਚੋਰੀ ਕਰ ਕਰਕੇ ਆਪਦਾ ਸਮਾਨ ਘਰਾਂ ਨੂੰ ਲਿਜਾ ਰਹੇ ਆ, ਇਹੀ ਬਦਲਾਅ ਆ। ਉਹਦੇ ਰੋਸ ਵਜੋਂ ਅੱਜ ਜਥੇਬੰਦੀਆਂ ਵੱਲੋਂ ਇੱਥੇ ਮੋਰਚਾ ਵਾ ਲਾਇਆ ਗਿਆ ਵਾ। ਤੇ ਜਿੰਨਾ ਟਾਈਮ ਇਹ ਮੀਡੀਆ ਦੇ ਵਿੱਚ ਆ ਕੇ ਗਲਤੀ ਨਹੀਂ ਮੰਨਦਾ ਤੇ ਸਾਡੀਆਂ ਮੰਗਾਂ ਨਹੀਂ ਮੰਨਦਾ, ਓਨਾ ਚਿਰ ਇਹ ਧਰਨੇ ਆ, ਮੁਜ਼ਾਹਰੇ ਆ, ਇਹ ਜਾਰੀ ਰਹਿਣਗੇ।
ਜੀ। ਜਿਹੜੇ ਦੇਸ਼ ਦੇ ਵਿੱਚ ਕਿਸਾਨ ਆ, ਕਿਸਾਨ ਅੰਨਦਾਤਾ ਦੇਸ਼ ਦਾ, ਉਹ ਜਿੰਨਾ ਦੁਖੀ ਆ, ਉਹ ਦੇਸ਼ ਕਿਵੇਂ ਖੁਸ਼ਹਾਲ ਕਰ ਜੂ? ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਜਿਹਨੇ ਚਾਲੀ ਕਿਲੋ ਬੀ ਪਾ ਕੇ ਤੇ ਛੋਟੀ ਇਨਵੈਸਟਮੈਂਟ ਕਰਕੇ ਤੇ ਛੇ ਮਹੀਨੇ ਖੁੱਲੇ ਆਸਮਾਨ ਦੇ ਵਿੱਚ ਫਸਲ ਰੱਖਦਾ, ਉਹ ਪਤਾ ਨਹੀਂ ਵੀ ਕੱਲ ਨੂੰ ਝੱਖੜ ਆਉਣਾ, ਮੀਂਹ ਆਉਣੀ, ਹਨੇਰੀ ਆਉਣੀ ਆ, ਫਸਲ ਚੋਂ ਚਾਰ ਦਾਣੇ ਹੋਣੇ ਆ ਕਿ ਨਹੀਂ ਹੋਣੇ।
ਜੀ
ਜਿਹੜਾ ਸਾਰੇ ਦੇਸ਼ ਦਾ ਢਿੱਡ ਭਰਦਾ, ਅੱਜ ਉਹਦੇ ਡਾਂਗਾ ਪੈ ਰਹੀਆਂ। ਅਜਿਹੀ ਨਖਿੱਧ ਸਰਕਾਰ ਆ। ਇੰਨੀ ਆਸ ਸੀ ਵੀ ਇਹ ਆਮ ਆਦਮੀ ਪਾਰਟੀ ਆ, ਇਹ ਆਮ ਲੋਕਾਂ ਦੀ ਪਾਰਟੀ ਆ, ਪਰ ਸਾਨੂੰ ਇਹ ਨਹੀਂ ਸੀ ਪਤਾ ਵੀ ਇਹ ਸਾਡੇ ਡਾਂਗਾ ਮਾਰਨਗੇ। ਇਹ ਸਾਡੇ ਸੈਂਟਰ ਸਰਕਾਰ ਨੇ ਵੀ ਇਹ ਕਹਿ ਦਿੱਤਾ ਵੀ ਅਸੀਂ ਤਾਂ ਤੁਹਾਡੀਆਂ ਮੰਗਾਂ ਮੰਨ ਕੇ ਤਿੰਨ ਕਾਲੇ ਕਾਨੂੰਨ ਵਾਪਸ ਲਏ ਸੀ, ਤੁਹਾਡੇ ਡਾਂਗਾ ਨਹੀਂ ਸੀ ਮਾਰੀਆਂ। ਪਰ ਤੁਹਾਡੀ ਜਿਹੜੀ ਆਪਦੀ ਪੰਜਾਬ ਦੀ ਸਰਕਾਰ ਆ, ਉਹਨੇ ਤੁਹਾਡਾ ਮੋਰਚਾ ਤੱਕ ਚੁਕਾਤਾ। ਜਿਹੜੀ ਇਹ ਰਲ ਮਿਲ ਕੇ ਇਹਨਾਂ ਨੇ ਸੈਂਟਰ ਨਾਲ ਮੋਰਚਾ ਚੁਕਾਇਆ ਸੀ, ਪਰ ਸੈਂਟਰ ਦੀ ਜਿਹੜੀ ਭਾਜਪਾ ਵਾ, ਉਹ ਪੈਰ ਪਿੱਛੇ ਖਿੱਚ ਰਹੀ ਆ। ਉਹ ਸਾਰੀ ਜਿਹੜਾ ਇਲਜ਼ਾਮ ਆ, ਭਗਵੰਤ ਮਾਨ ਸਿਰ ਮੜ ਰਹੀ ਆ।
ਜੀ, ਧੰਨਵਾਦ ਜੀ। ਜਿਹੜੇ ਆਪਣੇ ਕਿਸਾਨ ਅੱਜ ਪਹੁੰਚੇ ਨੇ ਜੀ ਇੱਥੇ MLA ਦੀ ਕੋਠੀ ਦਾ ਘਿਰਾਓ ਕਰਨ ਦੇ ਲਈ ਜਾਂ ਕਿਸਾਨਾਂ ਨੂੰ ਕੋਈ ਸੰਦੇਸ਼, ਉਹਦੇ ਬਾਰੇ ਚ ਦੱਸੋ ਗੱਲ।
ਸੰਦੇਸ਼ ਤਾਂ ਜੀ ਸਾਡਾ ਇਹੀ ਆ, ਬਾਕੀ ਤਾਂ ਜਸਪ੍ਰੀਤ ਢੱਟ ਸਾਹਿਬ ਨੇ ਸਾਰੀ ਗੱਲ ਤੁਹਾਡੇ ਨਾਲ ਕਰ ਹੀ ਲਈ ਹੈ, ਪਰ ਮੇਰਾ ਤਾਂ ਸੰਦੇਸ਼ ਇਹੀ ਆ ਕਿਸਾਨ ਯੂਨੀਅਨਾਂ ਨੂੰ ਵੀ ਤੇ ਪਿੰਡਾਂ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਨੂੰ ਵੀ, ਬਈ ਆਪਾਂ ਸਾਰੇ ਇੱਕ ਮੰਚ ਤੇ ਇਕੱਠੇ ਹੋਈਏ, ਏਕੇ ਦੇ ਵਿੱਚ ਹੀ ਬਰਕਤ ਆ। ਜੇ ਸਾਰੇ ਇਕੱਠੇ ਹੋ ਕੇ ਚੱਲਾਂਗੇ ਤਾਂ ਭਗਵੰਤ ਮਾਨ ਕੀ ਆ ਅੱਗੇ, ਜੇ ਸਾਰੇ ਇਕੱਠੇ ਹੋ ਕੇ ਚੱਲੇ ਆਪਾਂ ਮੋਦੀ ਝੁਕਾ ਲਿਆ, ਇਹਦਾ ਗੱਲ ਹੀ ਕੁਛ ਨਹੀਂ। ਇਹਦੇ ਬਰਖਲਾਫ ਧਰਨਾ ਉਨਾ ਚਿਰ ਤੱਕ ਜਾਰੀ ਰਹੂਗਾ ਜਿੰਨਾ ਚਿਰ ਤੱਕ ਅਸੀਂ ਇੱਕ ਇੱਕ ਪਾਈ ਦੀ ਇਹ ਤੋਂ ਭਰਪਾਈ ਨਹੀਂ ਕਰਾ ਲੈਂਦੇ।
ਜੀ।
ਕਿਉਂਕਿ ਅਸੀਂ ਤਾਂ ਉੱਥੇ ਸ਼ਾਂਤਮਈ ਬੈਠੇ ਸੀ, ਸਾਡਾ ਤਾਂ ਕੋਈ ਮਤਲਬ ਨਹੀਂ ਸੀ। ਇਹਨੇ ਸੈਂਟਰ ਦੀ ਲੜਾਈ ਲਾ ਕੇ ਆਪਦੇ ਗਲ ਪਾ ਲਈ, ਇਹਦੇ ਨਾਲ ਤਾਂ ਸਾਡਾ ਕੋਈ ਰੌਲਾ ਹੀ ਨਹੀਂ ਸੀ। ਇਹ ਕਹਿੰਦਾ ਵੀ ਵਪਾਰ ਦੇ ਵਿੱਚ ਘਾਟਾ ਹੋ ਰਿਹਾ, ਪਰ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਵੀ ਜੇ ਪੰਜਾਬ ਦਾ ਕਿਸਾਨ ਖਤਮ ਹੋ ਗਿਆ ਤਾਂ ਭਗਵੰਤ ਮਾਨ ਪੰਜਾਬ ਦਾ ਵਪਾਰ ਵੀ ਜਿੰਦਾ ਨਹੀਂ ਰਹੂ, ਵਪਾਰ ਵੀ ਖਤਮ ਹੋ ਜੂ। ਜੇ ਕਿਸਾਨ ਆ ਤਾਂ ਵਪਾਰ ਆ ਤੇ ਜੇ ਕਿਸਾਨ ਹੀ ਖਤਮ ਹੋ ਗਿਆ, ਪੰਜਾਬ ਦੇ ਵਿੱਚ ਸਭ ਕੁਝ ਖਤਮ ਹੋ ਜਾਵੇਗਾ।
ਜੀ ਜੀ ਜਿੰਨਾ ਟਾਈਮ ਅੰਨਦਾਤਾ ਨਹੀਂ ਖੁਸ਼, ਉਹ ਕਦੇ ਵੀ ਤਰੱਕੀਆਂ ਨਹੀਂ ਛੂ ਸਕਦੇ ਜੀ।
ਬਿਲਕੁਲ ਜੀ, ਬਿਲਕੁਲ।
ਇੱਕ ਸੰਸਦ ਦੇ ਵਿੱਚ ਨਾ ਤੁਸੀਂ ਦੇਖਿਆ ਹੋਣਾ ਵੀ ਹੋਰ ਮੋ- ਜਿਹੜੇ ਆਪਣਾ ਮੋਹਾਲੀ ਤੋਂ MLA ਆ, ਉਹਨੇ ਇੱਕ ਮੁੱਦਾ ਉਠਾਇਆ। ਉਹ ਕਹਿੰਦਾ ਜਿਹੜਾ ਥਾਣਿਆਂ ਦੇ ਵਿੱਚ ਕਬਾੜ ਪਿਆ ਵਾ, ਉਹ ਘੱਟੋ ਘੱਟ ਸੌ ਕਰੋੜ ਦਾ ਬਣਦਾ, ਤੇ ਉਹਨੂੰ ਵੇਚ ਕੇ ਤੇ ਆਪਾਂ ਦੋ ਦੋ ਕਿੱਲੇ ਇਹਨਾਂ ਨੂੰ ਲੈ ਕੇ ਦਈਏ ਜਿੱਥੇ ਡੰਪ ਬਣੇ ਵੀ ਕਬਾੜ ਦਾ। ਹੁਣ ਮੈਨੂੰ ਪਤਾ ਲੱਗਿਆ ਵੀ ਸੌ ਕਰੋੜ ਦੇ ਨਾਲ ਉਹ ਕਹਿੰਦੇ ਵਿੱਚ ਹੀ ਕਿਸਾਨਾਂ ਦੀਆਂ ਟਰਾਲੀਆਂ ਜਿਹੜੀਆਂ ਆਪਾਂ ਚੋਰੀਆਂ ਕੀਤੀਆਂ, ਉਹ ਵਿੱਚ ਹੀ ਢੱਕ ਦਿਆਂਗੇ। ਉਹ ਇਹ ਪਲਾਨ ਸਰਕਾਰ ਬਣਾ ਰਹੀ ਆ, ਐਡੀ ਨਖਿੱਧ ਸਰਕਾਰ ਆ ਵੀ ਸੌ ਕਰੋੜ ਦੇ ਕਬਾੜ ਨਾਲ ਕਿਸਾਨਾਂ ਦੀਆਂ ਟਰਾਲੀਆਂ, ਸਿਲੰਡਰ ਵਿੱਚ ਹੀ ਚੁਕਾ ਦਿਆਂਗੇ, ਵੀ ਜਿਹੜਾ ਪੈਸਾ ਆਊਗਾ ਉਹ ਘਰਾਂ ਨੂੰ ਲੈ ਜਾਂਗੇ। ਅਜਿਹੀ ਨਖਿੱਧ ਸਰਕਾਰ ਨਾ ਕਿਤੇ ਦੇਖੀ ਆ ਨਾ ਦੇਖਣੀ ਆ। ਕੈਪਟਨ ਨੇ ਵੀ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਉਹਨੂੰ ਆਪਾਂ ਨਿੰਦਦੇ ਆ, ਪਰ ਉਹਨੇ ਵੀ ਜਦੋਂ ਆਪਾਂ ਮੋਰਚੇ ਤੇ ਗਏ ਆ, ਉਹਨੇ ਪੰਜਾਬ ਦੇ ਬਾਰਡਰਾਂ ਤੇ ਨਹੀਂ ਆਪਾਂ ਨੂੰ ਰੋਕਿਆ। ਉਹ ਮੈਂ ਚਾਹੇ ਉਹਦੇ ਹੱਕ 'ਚ ਨਹੀਂ, ਪਰ ਉਹਦੀ ਇੱਕ ਸਿਫਤ ਸੀ, ਉਹਨੇ ਪੰਜਾਬ ਦੇ ਬਾਰਡਰਾਂ ਤੇ ਨਹੀਂ ਰੋਕਿਆ, ਨਾ ਕਦੇ ਅਕਾਲੀ ਸਰਕਾਰ ਨੇ ਰੋਕਿਆ। ਤਾਂ ਉਦੋਂ ਵੀ ਵੱਡਾ ਨਖਿੱਧ ਨਿਕਲਿਆ ਜਿਹਤੇ ਆਪਾਂ ਨੂੰ ਇੰਨੀ ਆਸ ਸੀ, ਇਹਨੇ ਪੰਜਾਬ 'ਚ ਬਿਠਾ ਕੇ ਪੰਜਾਬ ਦਾ ਪੁੱਤ ਸ਼ੁਭਕਰਨ ਸ਼ਹੀਦ ਕੀਤਾ। ਸੋ ਅਸੀਂ ਪਾਈ ਪਾਈ ਦਾ ਇਹ ਤੋਂ ਹਿਸਾਬ ਲਵਾਂਗੇ।
ਜੀ, ਧੰਨਵਾਦ ਜੀ। ਇਹ ਸਨ ਜਸਪ੍ਰੀਤ ਸਿੰਘ ਢੱਟ, ਕਿਸਾਨ ਯੂਨੀਅਨ ਦੁਆਬਾ, ਜਿਨ੍ਹਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ। ਮੈਂ ਤੁਹਾਡਾ ਆਪਣਾ ਜਗਰੂਪ ਸਿੰਘ, ਕੈਮਰਾਮੈਨ ਸਿੰਮੇ ਸਤਾਰਨਾ, ਜਗਰਾਉਂ।